ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਸਾਡੇ ਕੋਲ ਪਹਿਲੀ ਈਮੇਲ ਆਈ ਹੈ ਵਰਜੀਨੀਆ ਤੋਂ ਵੀਰ ਪਰਮਜੀਤ ਸਿੰਘ ਜੀ ਦੀ ਤੇ ਇਹਨਾਂ ਦੀ ਲਿਖਤ ਦਾ ਵਿਸ਼ਾ ਹੈ ਇਹ ਕੰਸਰਨ ਐਂਡ ਕੁਐਸਚਨ। ਇਹ ਲਿਖਦੇ ਹਨ, ਸਤਿਕਾਰਯੋਗ ਡਾਕਟਰ ਸਾਹਿਬ ਅਤੇ ਬੀਬੀ ਨੀਲਮ ਕੌਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵਾਹਿਗੁਰੂ ਜੀ ਕੀ ਫਤਿਹ।
ਭਾਰਤ ਦੇ ਸੰਦਰਭ ਵਿੱਚ ਵਿਭਿੰਨਤਾ ਦੇ ਤੌਰ ਤੇ ਜਿਹੜਾ ਦੰਭ ਹੈ, ਉਸ ਬਾਰੇ ਕੀ ਸੋਚਦੇ ਹੋ ਤੁਸੀਂ? ਭਾਰਤ ਵਿੱਚ ਦੇਸ਼ ਭਗਤੀ ਤੁਹਾਨੂੰ ਉਹਨਾਂ ਚੀਜ਼ਾਂ ਵਿੱਚ ਮਾਣ ਮਹਿਸੂਸ ਕਰਨਾ ਸਿਖਾਉਂਦੀ ਹੈ ਜਿਹੜੀਆਂ ਚੀਜ਼ਾਂ ਨੂੰ ਕਦੇ ਹੱਥ ਨਹੀਂ ਲਾਇਆ, ਭਾਵ ਤੁਹਾਨੂੰ ਉਹਨਾਂ ਚੀਜ਼ਾਂ ਬਾਰੇ ਕੱਖ ਵੀ ਨਹੀਂ ਪਤਾ, ਅਤੇ ਉਹਨਾਂ ਲੋਕਾਂ ਤੋਂ ਨਫ਼ਰਤ ਕਰਾਉਂਦੀ ਹੈ ਜਿਨ੍ਹਾਂ ਨੂੰ ਤੁਸੀਂ ਕਦੇ ਮਿਲੇ ਹੀ ਨਹੀਂ। ਜਦੋਂ ਮੈਂ ਪੂਰੇ ਭਾਰਤ ਨੂੰ ਦੇਖਦਾ ਹਾਂ ਤੇ ਕੁਝ ਇਹੋ ਜਿਹਾ ਮਹਿਸੂਸ ਕਰਦਾ ਹਾਂ ਤੇ ਇਹ ਦੇਖਦਾ ਹਾਂ ਸਿੱਖਾਂ ਦੇ ਕੌਮੀ ਘਰ Khalistan, ਅਸੀਂ ਇਹ ਦ੍ਰਿਸ਼ਟੀਕੋਣ ਕਿਵੇਂ ਬਦਲਾਂਗੇ? ਮੈਂ ਸਮਝਦਾ ਹਾਂ ਕਿ Khalistan ਸਿੱਖਾਂ ਲਈ ਇੱਕੋ ਇੱਕ ਹੱਲ ਹੀ ਨਹੀਂ, ਸਗੋਂ ਸਿੱਖਾਂ ਦੀ ਹੋਂਦ ਲਈ ਅਤਿ ਜ਼ਰੂਰੀ ਵੀ ਹੈ। ਮੈਂ ਹਾਲ ਹੀ ਵਿੱਚ ਫਿਲੀਪੀਨਜ਼ ਦੇ ਨਵੇਂ ਬਣੇ ਰਾਸ਼ਟਰਪਤੀ ਦੀ ਸਹੁੰ ਚੁੱਕ ਸਮਾਗਮ ਸਮੇਂ ਦੀ ਤਕਰੀਰ ਸੁਣੀ। ਉਸ ਨੇ ਕੁਝ ਬੜੇ ਸਖਤ ਫੈਸਲੇ ਲਏ ਜਿਨ੍ਹਾਂ ਨੇ ਉਸ ਦੇ ਦੇਸ਼ ਨੂੰ ਪੂਰਾ 180 ਡਿਗਰੀ ਤੇ ਘੁਮਾ ਦਿੱਤਾ ਹੈ। ਉਸ ਦੇ ਲਈ ਕਈ ਫੈਸਲੇ ਦੁਨੀਆ ਦੇ ਅਖੌਤੀ ਜਮਹੂਰੀ ਮੁਲਕਾਂ ਨੂੰ ਪ੍ਰਵਾਨ ਨਹੀਂ ਹੋਣੇ, ਪਰ ਆਪਣੇ ਘਰ ਨੂੰ ਸਾਫ਼ ਕਰਨ ਲਈ ਤੁਹਾਨੂੰ ਸਖਤ ਫੈਸਲੇ ਲੈਣੇ ਪੈਂਦੇ ਹਨ। ਮੈਨੂੰ ਲੱਗਦਾ ਹੈ ਕਿ ਸਾਡੇ ਘਰ Khalistan ਲਈ ਕੁਝ ਅਜਿਹੇ ਸੰਕਲਪ ਲੈਣੇ ਚਾਹੀਦੇ ਹਨ। ਧੰਨਵਾਦ ਅਤੇ TV84 ਨੂੰ ਸ਼ੁਭਕਾਮਨਾਵਾਂ। ਜੀ ਡਾਕਟਰ ਸਾਹਿਬ।
ਵੀਰ ਪਰਮਜੀਤ ਸਿੰਘ ਜੀ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਸਾਨੂੰ ਲਿਖਿਆ।
ਜੀ।
ਉਹ ਸਾਨੂੰ ਹੋਰ ਵੀ ਬਹੁਤ ਸਾਰੀਆਂ ਲਾਹੇਵੰਦ ਸਟੋਰੀਜ਼ ਭੇਜਦੇ ਰਹਿੰਦੇ ਨੇ, ਜਾਣਕਾਰੀ ਵੀ ਭੇਜਦੇ ਨੇ। ਫਿਲੀਪੀਨਜ਼ ਦੇ ਪ੍ਰੈਜ਼ੀਡੈਂਟ ਦੀ ਸਹੁੰ ਚੁੱਕ ਰਸਮ ਦੇ ਵੇਲੇ ਜਿਹੜੀ ਉਹਦੀ ਤਕਰੀਰ ਸੀ, ਉਹ ਵੀ ਉਹਨਾਂ ਨੇ ਸਾਨੂੰ ਭੇਜੀ। ਮੈਨੂੰ ਅਜੇ ਤੱਕ ਵੀ ਵੈਸੇ ਦੇਖਣ ਔਰ ਸੁਣਨ ਦਾ ਮੌਕਾ ਨਹੀਂ ਮਿਲਿਆ, ਕਿਉਂਕਿ ਉਸ ਦੇ ਲਈ ਵਕਤ ਚਾਹੀਦਾ ਹੁੰਦਾ। ਪਰ ਮੈਂ ਉਸ ਦੀ ਰਿਪੋਰਟਿੰਗ ਕਿਤੇ ਪਹਿਲਾਂ ਹੋਰ ਪ੍ਰਿੰਟ ਮੀਡੀਆ ਦੇ ਵਿੱਚ ਜ਼ਰੂਰ ਦੇਖੀ ਸੀ, ਕਿਉਂਕਿ ਫਿਲੀਪੀਨਜ਼ ਇਸ ਵੇਲੇ ਕ੍ਰਾਈਸਿਸ ਦੇ ਵਿੱਚ ਹੈ ਕਾਫੀ।
ਜੀ
ਜਦੋਂ ਅਸੀਂ ਡਰੱਗਸ ਦੀ ਗੱਲ ਕਰਦੇ ਹਾਂ ਤੇ ਜਿੱਥੇ ਬਹੁਤ ਜ਼ਿਆਦਾ ਡਰੱਗਸ ਔਰ ਡਰੱਗ ਲਾਰਡਸ ਡਿਸਾਈਡਿੰਗ ਫੈਕਟਰ ਨੇ, ਉੱਥੇ ਜਿਹੜਾ ਫਿਰ ਡਰੱਗ ਗੈਂਗ ਵਾਰਫੇਅਰ ਵੀ ਹੁੰਦੀ ਹੈ ਤੇ ਕਈ ਵਾਰ ਸਰਕਾਰੀ ਪੱਧਰ ਦੇ ਉੱਤੇ ਇਕੱਲੀ ਪੁਲਿਸ ਜਾਂ ਦੂਸਰਾ ਮਹਿਕਮਾ ਹੀ ਨਹੀਂ, ਜੁਡੀਸ਼ਰੀ ਵੀ, ਪੋਲੀਟੀਸ਼ਨ ਤਾਂ ਇਨਵੋਲਵ ਹੁੰਦੇ ਹੀ ਹੁੰਦੇ ਨੇ। ਔਰ ਜਿਹੜੇ ਜੱਜ ਇਹਨਾਂ ਮਾਮਲਿਆਂ ਦੇ ਵਿੱਚ ਜਿਹੜੇ ਡਰੱਗ ਡੀਲਰ ਫੜੇ ਜਾਂਦੇ ਨੇ, ਫੈਸਲੇ ਉਲਟ ਦਿੰਦੇ ਨੇ, ਉਹਨਾਂ ਦੇ ਮਰਡਰ ਵੀ ਹੁੰਦੇ ਨੇ।
ਜੀ।
ਫਿਲੀਪੀਨਜ਼ ਦੇ ਵਿੱਚ ਬਹੁਤ ਸਾਰੇ ਜਿਹੜੇ ਹੈ ਜੱਜ ਮਾਰੇ ਵੀ ਗਏ ਨੇ ਔਰ ਪੋਲੀਟੀਕਲ ਇਨਵੋਲਵਮੈਂਟ ਹੈ। ਔਰ ਇਹ ਜਿਹੜਾ ਹੁਣ ਪ੍ਰੈਜ਼ੀਡੈਂਟ ਬਣਿਆ, ਇਹਨੇ ਆਪਣਾ ਕੈਂਪੇਨ ਹੀ ਜਿਹੜਾ ਹੈ ਇਸ ਮੁੱਦੇ ਦੇ ਉੱਤੇ ਕੀਤਾ ਸੀ ਕਿ ਵੀ ਮੈਂ ਬਿਲਕੁਲ ਕਲੀਨ ਕਰ ਦਿਆਂਗਾ ਮੁਲਕ ਨੂੰ, ਇੱਕ ਵਾਰੀ ਮੈਨੂੰ ਪਾਵਰ ਦਿਓ। ਹੁਣ ਜ਼ਾਹਰ ਹੈ ਵੀ ਫਿਲੀਪੀਨਜ਼ ਦੀ ਹਿਸਟਰੀ ਦੇ ਵਿੱਚ ਇਸ ਤੋਂ ਪਹਿਲਾਂ ਵੀ ਜਿਹੜੀ ਹੈ ਡਿਕਟੇਟਰਾਨਾ ਰੁਚੀਆਂ ਵਾਲੇ ਲੋਕ 10-12 ਸਾਲ, ਮਾਰਕੋਸ ਕਿ ਕੀ ਉਹਦਾ ਨਾਂ ਸੀ, ਉਹ ਰਿਹਾ। ਉਹਦੀ ਘਰ ਵਾਲੀ ਜਦੋਂ ਉਹ ਡਿਕਟੇਟਰ ਸੀ ਤੇ ਘੱਟੋ ਘੱਟ 3 ਕਮਰੇ ਉਹਦੀ ਘਰ ਵਾਲੀ ਦੇ ਸ਼ੂਜ਼ ਦੇ ਹੀ ਭਰੇ ਹੋਏ ਸੀ, ਜੁੱਤੀਆਂ ਦੇ।
ਜੀ
ਔਰ ਜਦੋਂ ਫਿਰ ਲੋਕਾਂ ਨੇ ਚੇਂਜ ਕੀਤਾ, ਨਵਾਂ ਸਿਸਟਮ ਆਇਆ, ਉਹਦੇ ਤੋਂ ਹੋਪ ਹੋਈ, ਗੱਲ ਚੱਲੀ ਨਹੀਂ। ਹੁਣ ਵੀ ਜਿਹੜਾ ਫਿਲੀਪੀਨਸ ਦੇ ਵਿੱਚ ਇੱਕ ਟਕਰਾਅ ਦੀ ਨੀਤੀ ਹੈ, ਔਰ ਕਿਉਂਕਿ ਇਸ ਪ੍ਰੈਜ਼ੀਡੈਂਟ ਨੇ ਇਹੀ ਕੈਂਪੇਨ ਕੀਤੀ ਹੈ ਡਰੱਗਸ ਦੇ ਖਿਲਾਫ ਵਾਰ ਦੀ, ਉਹਨੇ ਈਵਨ ਜੁਡੀਸ਼ਰੀ ਨੂੰ ਕਿਹਾ ਕਿ ਵੀ ਜੇ ਤੁਸੀਂ ਮੇਰੇ ਰਸਤੇ 'ਚ ਰੁਕਾਵਟ ਪਾਈ ਤਾਂ ਮੈਂ ਮਾਰਸ਼ਲ ਲਾ ਲਾ ਦਿਆਂਗਾ ਔਰ ਮੈਂ ਬਿਲਕੁਲ ਜਿਹੜਾ ਕੁਚਲ ਕੇ ਰੱਖ ਦਿਆਂਗਾ ਸਭ ਨੂੰ। ਸੋ ਜ਼ਾਹਰ ਹੈ ਕਿ ਵੀ ਜਿਸ ਕਿਸਮ ਦੀਆਂ ਇਹ ਬਿਆਨਬਾਜ਼ੀਆਂ ਜਾਂ ਦੂਸਰੀਆਂ ਆ ਰਹੀਆਂ ਨੇ, ਹਾਲਾਂਕਿ ਜਿਵੇਂ ਮੈਂ ਹੋਰ ਵੀ ਸਟੋਰੀਜ਼ ਦੇਖੀਆਂ ਵੀ ਕੋਈ ਫੌਜ ਦੇ ਉੱਤੇ ਇਹਦਾ ਕੋਈ ਕੰਟਰੋਲ ਨਹੀਂ ਹੈ, ਕੋਈ ਫੌਜੀ ਜਨਰਲ ਨਹੀਂ ਹੈ, ਔਰ ਕਿੰਨੀ ਕੁ ਫੌਜ ਕੋਆਪਰੇਟ ਕਰੇਗੀ ਜੇ ਮਾਰਸ਼ਲ ਲਾ ਜਾਂ ਕੋਈ ਡਾਇਰੈਕਟ ਪਾਵਰ ਹਥਿਆਈ ਜਾਂਦੀ ਹੈ, ਕਿਉਂਕਿ ਇੱਕ ਰੁਝਾਨ ਚੱਲ ਰਿਹਾ।
ਜੀ ਜੀ
ਔਰ ਇਹ ਜਿਹੜੀਆਂ ਪੱਛਮ ਦੀਆਂ ਡੈਮੋਕ੍ਰੇਸੀਜ਼, ਹੁਣ ਟਰਕੀ ਦੇ ਵਿੱਚ ਜਿਸ ਕਿਸਮ ਦਾ ਮਾਹੌਲ ਸਿਰਜਿਆ ਗਿਆ ਕਿ ਜੀ ਕੂ ਕਰਨ ਲੱਗੇ ਸੀ, ਔਰ ਜ਼ਾਹਰ ਹੈ ਵੀ ਅਮਰੀਕਾ 'ਚ ਬੈਠਾ ਜਿਹੜਾ ਉਹਨਾਂ ਦਾ ਇੱਕ ਡਾਈਸੈਂਟਰ ਹੈ ਉਹਦੇ ਉੱਤੇ ਜਾਂਦਾ ਹੈ।
ਜੀ
ਔਰ ਇਸ ਵੇਲੇ 22,000 ਦੇ ਕਰੀਬ ਲੋਕ, ਜਿਨ੍ਹਾਂ ਦੇ ਵਿੱਚ ਫੌਜੀ ਅਫਸਰ, ਜੱਜ, ਟੀਚਰ, ਮੀਡੀਆ ਪਰਸਨਸ, ਇਕਨੋਮਿਸਟ, ਉਹ ਫੜ ਕੇ ਬਿਹਾਈਂਡ ਬਾਰ ਰੱਖੇ ਨੇ ਕਿ ਜੀ ਇਹਨਾਂ ਨੇ ਕੂ ਕਰਵਾਇਆ, ਔਰ ਉਹਨਾਂ ਚੋਂ ਬਹੁਤਿਆਂ ਨੂੰ ਉਹਨਾਂ ਨੇ ਗੋਲੀ ਨਾਲ ਉਡਾ ਦੇਣਾ ਜਾਂ ਬਾਕੀ ਜੇਲ੍ਹਾਂ ਦੇ ਵਿੱਚ ਸੜਨਗੇ।
ਜੀ
ਔਰ ਕਿਉਂਕਿ ਉਹ ਜਿਹੜਾ ਕੂ ਟਰਕੀ ਦੇ ਵਿੱਚ ਵੀ ਹੋਇਆ, ਅਮਰੀਕਾ ਦਾ ਕਿਤੇ ਨਾ ਕਿਤੇ ਉਸ ਨਾਲ ਜੁੜਦਾ ਹੈ, ਔਰ ਇਹ ਕਿਹਾ ਜਾਂਦਾ ਵੀ ਰਸ਼ੀਆ ਨੇ ਉਸ ਦੇ ਲਈ ਟਿਪ ਆਫ ਕਰ ਦਿੱਤਾ ਉਹਨੂੰ, ਐਰਡੋਗਾਨ ਨੂੰ, ਕਿ ਵੀ ਇਹ ਹੋਣ ਲੱਗਾ ਤੇ ਇਸ ਤਰ੍ਹਾਂ ਉਹਨੇ ਸੇਵ ਕਰ ਲਿਆ। ਇਸ ਲਈ ਕੂ ਤੋਂ ਬਾਅਦ ਭਾਵੇਂ ਰਸ਼ੀਆ ਨਾਲ ਉਹਦੇ ਪਹਿਲਾਂ ਮਾੜੇ ਸੰਬੰਧ ਹੋ ਚੁੱਕੇ ਸੀ, ਉਹਨਾਂ ਨੇ ਇੱਕ ਰਸ਼ੀਅਨ ਜਹਾਜ਼ ਸੁੱਟਿਆ ਸੀ, ਪਰ ਉਹਨੇ ਪਹਿਲਾ ਦੌਰਾ ਹੀ ਰਸ਼ੀਆ ਦਾ ਕੀਤਾ, ਉਹ 1 to 1 mister Putin ਨੂੰ thanks ਕਿਹਾ ਹੋਏਗਾ।
ਜੀ
ਸੋ ਸਾਨੂੰ ਇਹ ਲੱਗਦਾ ਕਿ ਵੀ ਕਈ ਵਾਰ ਜਿਹੜਾ ਇਹ ਇਸ ਕਿਸਮ ਦੀਆਂ ਗੱਲਾਂ ਸਾਹਮਣੇ ਨਜ਼ਰ ਆ ਰਹੀਆਂ ਹੁੰਦੀਆਂ, ਉਹ ਡਿਫਰੈਂਟ ਹੁੰਦੀਆਂ then ਉਹਨਾਂ ਦੇ ਬਿਹਾਈਂਡ ਕੌਣ ਲੋਕ ਕੀ ਕਰ ਰਹੇ ਨੇ। ਪਰ ਹਾਲਾਂਕਿ ਉਹਨਾਂ ਨੇ ਕੋਈ ਇਸ ਇਸ਼ੂ ਦੀ ਬਜਾਏ, ਵੀਰ ਪਰਮਜੀਤ ਸਿੰਘ ਹੋਰਾਂ ਨੇ ਪਹਿਲਾਂ ਤਾਂ ਭਾਰਤ ਦੀ ਗੱਲ ਕੀਤੀ, ਉਹਨਾਂ ਨੇ ਕਿਹਾ ਕਿ ਵੀ ਦੋ ਤਰ੍ਹਾਂ ਦੇ ਲੋਕ, ਇੱਕ ਤਾਂ ਉਹ ਜਿਹੜਾ ਦੇਸ਼ ਭਗਤੀ ਦੇ ਨਾਂ ਥੱਲੇ, ਪਹਿਲਾਂ ਤਾਂ ਉਹਨਾਂ ਨੇ ਕਿਹਾ ਕਿ ਵੀ ਵਿਭਿੰਨਤਾ ਦੇ ਵਿੱਚ ਦੰਭ ਹੈ, ਕਿ ਡਾਈਵਰਸਿਟੀ ਜਿਹੜੀ ਹੈ ਉਹ ਹਿਪੋਕ੍ਰੇਸੀ ਹੈ, ਔਰ ਇਹਦੇ ਵਿੱਚ ਬਿਲਕੁਲ ਅਸੀਂ ਸਹਿਮਤ ਹਾਂ ਇਸ ਸਟੇਟਮੈਂਟ ਦੇ ਨਾਲ।
ਜੀ
ਦੰਭ ਜਾਂ ਹਿਪੋਕ੍ਰੇਸੀ ਹੀ ਉਸ ਸਮਾਜ ਦਾ ਬਜ਼ਵਰਡ ਹੈ। ਅੱਜ ਦੀ ਆਪਣੀਆਂ ਲਿਖਤਾਂ ਦੇ ਵਿੱਚ, ਕਿਉਂਕਿ ਅੱਜ ਕਾਲਮ ਜਾਂਦੇ ਨੇ ਅਖਬਾਰਾਂ 'ਚ, ਮੈਂ ਜਿਹੜਾ ਇੱਕ ਐਡੀਟੋਰੀਅਲ ਲਿਖਿਆ ਚੜ੍ਹਦੀ ਕਲਾ ਦੇ ਲਈ ਹੁੰਦਾ ਹੈ ਮੇਨਲੀ, ਬਾਕੀ 12 ਦੇ ਕਰੀਬ ਪਬਲੀਕੇਸ਼ਨਸ ਉਹਨੂੰ ਪਬਲਿਸ਼ ਕਰਦੀਆਂ ਨੇ, ਕਿ ਬੌਣਿਆਂ ਦਾ ਦੇਸ਼ ਭਾਰਤ, ਕਿਉਂਕਿ ਅਸੀਂ ਕੱਲ੍ਹ ਵੀ ਡਿਸਕਸ ਕੀਤਾ ਸੀ, ਇਕੱਲੇ ਬੌਣੇ ਸਰੀਰਕ ਤੌਰ ਤੇ ਹੀ ਨਹੀਂ ਕਿ ਵੀ ਲਗਭਗ 48% ਬੱਚੇ 1 ਤੋਂ 5 ਸਾਲ ਦੀ ਉਮਰ ਦੇ ਸਟੰਟਡ ਚਿਲਡਰਨ ਨੇ, ਵਿਚਾਰਧਾਰਕ ਬੌਣਾਪਨ।
ਜੀ
ਹੁਣ ਵਿਚਾਰਧਾਰਕ ਬੌਣਾਪਨ ਕੀ ਹੈ ਵੀ 4000 ਸਾਲ ਤੋਂ ਜਿਹੜੀ ਵਰਣ ਆਸ਼ਰਮ ਦੀ ਵਿਚਾਰਧਾਰਾ ਹੈ, ਜਿਹਦੇ ਚ ਮਨੁੱਖ ਨੂੰ ਮਨੁੱਖ ਨਾਲੋਂ ਤੋੜ ਦਿੱਤਾ ਹੈ, ਸ਼ੂਦਰ ਬਣਾ ਦਿੱਤੇ, ਔਰਤਾਂ ਨੂੰ ਸ਼ੂਦਰ ਬਣਾ ਦਿੱਤਾ ਹੈ, ਕੋਈ ਅੱਗੇ ਵਧਣ ਦਾ ਰਸਤਾ ਹੀ ਨਹੀਂ ਰੱਖਿਆ, ਔਰ ਉਹ ਸੁਸਾਇਟੀ ਅਲਟੀਮੇਟਲੀ 1000 ਸਾਲ ਤੋਂ ਜ਼ਿਆਦਾ ਦੀ ਗੁਲਾਮੀ 'ਚ ਗਈ।
ਜੀ ਜੀ
ਸਿੱਖਾਂ ਨੇ ਕੱਢਿਆ, ਗੁਰੂਆਂ ਨੇ ਨਰੋਈ ਵਿਚਾਰਧਾਰਾ ਦਿੱਤੀ। ਗੁਰਮਤਿ ਵਿਚਾਰਧਾਰਾ ਮਨੁੱਖ ਨੂੰ ਮਨੁੱਖ, ਸੰਗਤ, ਪੰਗਤ, ਅੰਮ੍ਰਿਤ, ਇਹ ਸਭ ਨੂੰ ਜੋੜਦੇ ਸੀ। ਇਕੱਠੇ ਤੁਸੀਂ ਬਹਿ ਕੇ ਰੱਬ ਦਾ ਨਾਮ ਲੈਣਾ, ਇਕੱਠੇ ਲੰਗਰ ਛਕਣਾ, ਇੱਕੋ ਬਾਟੇ ਨੂੰ ਤੁਸੀਂ ਮੂੰਹ ਲਾਣਾ, ਔਰ ਉਹ ਮਨੁੱਖ ਪੈਦਾ ਕੀਤੇ ਲਗਭਗ ਲਗਾਤਾਰ 230 ਸਾਲ 1699 ਤੱਕ, 1469 ਤੋਂ, ਜਿਹੜੇ ਅਕਾਲ ਪੁਰਖ ਨਾਲ ਜੁੜੇ ਹੋਏ ਸੀ, ਬੌਧਿਕ ਤੌਰ ਦੇ ਉੱਤੇ ਜਿਹੜੇ ਨੇ ਪ੍ਰਬੁੱਧ ਸਨ, ਸਰੀਰਕ ਤੌਰ ਤੇ ਅਰੋਗ ਸੀ, ਔਰ ਉਹਨਾਂ ਨੇ ਉਸ ਖਮੀਰ ਨੂੰ ਬਦਲਿਆ।
ਜੀ
ਪਰ ਕੁੱਲ ਮਿਲਾ ਕੇ ਵਿਚਾਰਧਾਰਾ ਦਾ ਪੁੱਲ ਇੰਨਾ ਮਜ਼ਬੂਤ ਹੁੰਦਾ ਹੈ ਕਿ ਉਹ ਫਿਰ ਉਸ ਨੇ ਪਹਿਲਾਂ ਬੁੱਧ ਨੇ ਚੈਲੰਜ ਕੀਤਾ, ਉਹਨੂੰ ਵੀ ਸੱਕ ਕਰ ਲਿਆ ਵਾਪਸ, ਔਰ ਜੋ ਹਾਲ ਸਿੱਖਾਂ ਦਾ ਕੀਤਾ ਹੋਇਆ, ਔਰ ਉਹੀ ਹਿੰਦੂਤਵਾ, ਉਹੀ ਤੁਸੀਂ ਆਪਣੇ ਸੈੱਲ ਫੋਨਸ ਦੇ ਪਿੱਛੇ ਗੋਬਰ ਲਾਓ, ਗਊ ਮੂਤਰ, ਔਰ ਉਹ ਦੂਜਾ, ਔਰ ਜੋ ਜਲੂਸ ਇਹਨਾਂ ਦਾ ਰੀਓ ਦੇ ਵਿੱਚ ਨਿਕਲ ਰਿਹਾ ਹੈ, ਰੀਓ ਓਲੰਪਿਕਸ ਦੇ ਵਿੱਚ, ਉਹ ਸਾਹਮਣੇ ਅੱਜ ਹੀ ਸੀ ਕਿ ਇਹਨਾਂ ਦਾ ਈਵਨ ਜਿਹੜਾ ਸਪੋਰਟਸ ਮਿਨਿਸਟਰ ਹੈ ਕੋਈ ਗੋਇਲ, ਉਹਨੂੰ ਹਾਲਾਂ ਡੈਜ਼ਿਗਨੇਟਿਡ ਪਾਸ ਦਿੱਤਾ ਹੈ ਕਿ ਉਹ ਸਿਰਫ ਉਸ ਥਾਂ ਤੇ ਹੀ ਜਾ ਸਕਦਾ ਜਿਹੜਾ ਨਿਰਧਾਰਤ ਹੈ।
ਜੀ
ਉਹ ਆਪਣੇ ਨਾਲ ਦੋ ਚਾਰ ਨੂੰ ਹੋਰ ਲੈ ਕੇ ਆਮ ਥਾਵਾਂ ਤੇ ਵੜਿਆ ਹੁੰਦਾ, ਔਰ ਅੱਜ ਉਹਨੂੰ ਵਾਰਨਿੰਗ ਦੇ ਦਿੱਤੀ ਫਾਈਨਲ ਓਲੰਪਿਕ ਕਮੇਟੀ ਜਿਹੜੀ ਉਹਨਾਂ ਦੀ ਹੈ, ਉਹਨੂੰ ਕਿਹਾ ਜੀ ਇੱਕ ਵਾਕਿਆ ਹੋਰ ਤੇ ਤੇਰੇ ਸਾਰੇ ਕ੍ਰੈਡੈਂਸ਼ੀਅਲਸ ਲੈ ਕੇ will send you back.
ਜੀ
ਸੋ ਮਤਲਬ ਤੁਹਾਡੇ ਪੱਲੇ ਇੱਕ ਚਮੜੇ ਦਾ ਵੀ ਨਹੀਂ ਮੈਡਲ ਮਿਲਿਆ, ਬਾਕੀ ਤਾਂ ਕੀ ਮਿਲਣਾ ਸੀ, ਤੇ ਆਹ ਕਰਤੂਤਾਂ ਕਰਦੇ ਨੇ। ਸੋ ਕੁੱਲ ਮਿਲਾ ਕੇ ਇਹ ਜਿਹੜੀ ਦੇਸ਼ ਭਗਤੀ ਦੇ ਨਾਂ ਥੱਲੇ ਦੂਸਰਿਆਂ ਦੀ ਹਰਾਸਮੈਂਟ ਹੈ, ਇੱਕ ਪਾਸੇ ਕਹੀ ਜਾਣਾ ਦੁਨੀਆ ਨੂੰ ਦਿਖਾਉਣ ਲਈ ਕਿ ਜੀ ਅਸੀਂ ਯੂਨਿਟੀ ਇਨ ਡਾਈਵਰਸਿਟੀ, ਕਿ ਬਈ ਅਸੀਂ ਅਨੇਕਤਾ ਦੇ ਵਿੱਚ ਏਕਤਾ ਹੈ, ਪਰ ਦੂਸਰੇ ਪਾਸੇ ਕਰਤੂਤਾਂ ਇਹ ਨੇ ਕਿ ਜਿਸ ਅੰਦਾਜ਼ ਦੇ ਵਿੱਚ ਉਹਨਾਂ ਨੇ ਇਹ ਸਾਰਾ ਕੰਮ ਫੜਿਆ ਹੋਇਆ ਹੈ, ਔਰ ਪੈਟਰੀਓਟਿਜ਼ਮ ਦਾ ਮਤਲਬ ਘੱਟ ਗਿਣਤੀਆਂ ਲਈ ਹੈ।
ਜੀ
ਹੁਣ ਜਦੋਂ ਕੋਈ Punjab ਚ ਆਉਣਗੇ ਜਾਂ ਸਿੱਖਾਂ ਨੂੰ ਐਡਰੈਸ ਕਰ ਰਹੇ ਹੋਣਗੇ, ਸੋ ਕਹਿਣਗੇ ਜੀ ਸਿੱਖ ਬੜੀ ਦੇਸ਼ ਭਗਤ ਕੌਮ ਹੈ। ਕਦੇ ਕਿਸੇ ਨੇ ਕਹਿੰਦੇ ਕਿਸੇ ਨੂੰ ਸੁਣਿਆ ਕਿ ਹਿੰਦੂ ਬੜੇ ਦੇਸ਼ ਭਗਤ ਨੇ?
ਜੀ
ਫਿਰ ਤੁਸੀਂ ਸਿੱਖਾਂ ਨੂੰ ਦੇਸ਼ ਭਗਤ ਕਹਿਣ ਦਾ ਕੀ ਮਤਲਬ ਹੈ? ਮਤਲਬ ਇਹ ਹੈ ਵੀ ਤੁਹਾਨੂੰ ਹਰ ਗਲੀ ਦੇ ਮੋੜ ਦੇ ਉੱਤੇ ਘੱਟ ਗਿਣਤੀ ਨੂੰ ਸਾਬਤ ਕਰਨਾ ਪੈਂਦਾ ਕਿ ਉਹ ਪੈਟਰੀਓਟਿਕ ਹੈ। ਸੋ ਇਹਨਾਂ ਨੇ ਬਿਲਕੁਲ ਠੀਕ ਕਿਹਾ ਵੀ ਜਿਨ੍ਹਾਂ ਨੇ ਕੱਖ ਭੰਨ ਕੇ ਦੂਹਰਾ ਨਹੀਂ ਕੀਤਾ, ਉਹ ਦੇਸ਼ ਭਗਤੀ ਦੇ ਨਾਂ ਥੱਲੇ ਕੀ ਕਰਦੇ ਨੇ। ਔਰ ਦੂਸਰੀ ਗੱਲ ਕਿ ਵੀ ਜਿਹੜਾ ਨਫ਼ਰਤ, ਹੇਟ ਜਿਸ ਤਰੀਕੇ ਨਾਲ ਹਿੰਦੂਤਵੀਆਂ ਨੇ ਫੈਲਾਈ ਹੋਈ ਹੈ, ਔਰ ਕੁੱਲ ਮਿਲਾ ਕੇ ਕਿਵੇਂ ਦ੍ਰਿਸ਼ਟੀਕੋਣ ਬਦਲਿਆ ਜਾ ਸਕਦਾ, ਉਹਨਾਂ ਨੇ ਪੁੱਛਿਆ। ਔਰ ਉਹ ਇਹ ਕਿਉਂਕਿ ਐਡਮਾਇਰ ਕਰਦੇ ਨੇ ਫਿਲੀਪੀਨ ਦੇ ਪ੍ਰੈਜ਼ੀਡੈਂਟ ਨੂੰ, ਹਾਲਾਂ ਮੈਂ ਇੰਨਾ ਐਡਮਾਇਰ ਨਹੀਂ ਕਰਦਾ, ਮੈਂ ਸਮਝਦਾ ਵੀ ਇਹ ਜਿਹੜੀਆਂ ਡਿਕਟੇਟਰਾਨਾ ਰੁਚੀਆਂ ਹੁੰਦੀਆਂ ਨੇ, ਔਰ ਖਾਸ ਤੌਰ ਤੇ ਜਦੋਂ ਐਸਟੈਬਲਿਸ਼ਡ ਸਿਸਟਮ ਨੂੰ ਤੁਸੀਂ ਐਰੋਡ ਕਰਦੇ ਹੋ, ਉਹ ਬਹੁਤ ਵਾਰੀ ਠੀਕ ਨਹੀਂ ਹੁੰਦੀਆਂ।
ਜੀ
ਜਿਹੜੀ ਗੁਰਸਿੱਖੀ ਦੀ ਵਿਜ਼ਡਮ ਵੀ, ਗੁਰਮਤਿ ਦੀ ਇਹੀ ਹੈ ਕਿ two minds are better than one, ਕਿ ਵੀ ਜਿਹੜਾ ਸੰਗਤ ਦਾ ਕਨਸੈਪਟ ਵੀ ਹੈ।
ਜੀ
ਪਰ ਇਹਦੇ 'ਚ ਵੀ ਕੋਈ ਸ਼ੱਕ ਨਹੀਂ ਹੈ ਕਿ ਕਈ ਵਾਰ ਤੁਹਾਨੂੰ ਸਿਸਟਮ ਨੂੰ ਸਾਫ਼ ਕਰਨਾ ਪੈਂਦਾ ਹੈ, ਉਹਦੇ 'ਚ ਕੁਇਕ ਜਸਟਿਸ, ਲੋਕਾਂ ਨੂੰ ਐਮਪਾਵਰ ਕਰਨਾ, ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਨੇ ਕੀਤਾ। ਔਰ ਸਰਟਨਲੀ ਅਸੀਂ ਸਮਝਦੇ ਹਾਂ ਵੀ Khalistan ਦੀ ਕਾਇਮੀ ਦਾ ਰਿਜ਼ੋਲਵ ਤਾਂ ਸਾਡਾ ਹੋਣਾ ਹੀ ਚਾਹੀਦਾ ਹੈ, ਪਰ Khalistan ਦੀ ਬਣਤਰ ਨਾਲ ਜਾਂ ਬਣਤਰ ਤੋਂ ਬਾਅਦ ਸਾਨੂੰ ਇੱਕ ਵਾਰੀ ਕਲੀਨਿੰਗ ਜ਼ਰੂਰ ਕਰਨੀ ਪਏਗੀ, ਤਾਂ ਕਿ ਜਿਹੜੇ ਲੈਫਟ ਓਵਰ ਇਹ ਗੁਲਾਮੀ ਦੇ ਇੰਪੈਕਟ, ਕੋਈ ਹਿੰਦੂਤਵੀ ਗੁਲਾਮੀ, ਕੋਈ ਅੰਗਰੇਜ਼ਾਂ ਦੇ ਜਿਹੜੇ ਸਰਦਾਰ ਬਹਾਦਰ ਤੇ ਰਾਏ ਬਹਾਦਰ ਨੇ, ਉਹਨਾਂ ਨੂੰ ਕਿਵੇਂ ਪਾਸੇ ਕਰਨੇ।
ਜੀ
ਸੋ ਇਹ ਜਿਹੜਾ ਵੀਰ ਪਰਮਜੀਤ ਸਿੰਘ ਹੋਰਾਂ ਦੀ ਬੜੀ ਕ੍ਰੀਏਟਿਵ ਸੋਚ ਹੁੰਦੀ ਹੈ, ਪਰ ਇਹ ਜ਼ਰਾ ਜ਼ਿਆਦਾ ਹੀ ਹੁਣ ਐਡਮਾਇਰਰ ਬਣੇ ਹੋਏ ਨੇ ਫਿਲੀਪੀਨ ਪ੍ਰੈਜ਼ੀਡੈਂਟ ਦੇ, ਤੇ ਮੈਂ ਉਹਨਾਂ ਦੀ ਵੈਸੇ ਸਪੀਚ ਸੁਣ ਕੇ ਫਿਰ ਦੱਸਾਂਗਾ ਵੀ ਮੈਂ ਵੀ ਐਡਮਾਇਰਰ ਹਾਂ ਕਿ ਨਹੀਂ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਜੀ ਡਾਕਟਰ ਸਾਹਿਬ। ਜੀ ਡਾਕਟਰ ਸਾਹਿਬ, ਲੈਣਾ ਬ੍ਰੇਕ। ਵਿਊਅਰਸ, ਤੁਸੀਂ ਨਾਲ ਇਸ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਛੋਟੇ ਬ੍ਰੇਕ ਤੋਂ ਬਾਅਦ।